ਸਾਧੂ ਹੈਗਾ ਆਪਣਾ ਬਾਰਡਰ ਤੇ ਜਿਹੜਾ ਹੈਗਾ ਨਾਕਾ, ਇੰਟਰਸਟੇਟ ਵਾਲਾ ਨਾਕਾ ਹੈਗਾ, ਉੱਥੇ ਤਿੰਨ ਨੌਜਵਾਨ ਸੀਗੇ, ਸੁਖਵੀਰ, ਅਮਰਦੀਪ ਤੇ ਜਿੰਦੀ। ਇੱਕ ਦੋ ਹੈਗੇ ਆ ਮਰਨਾਈਆਂ ਪਿੰਡ ਦੇ, ਇੱਕ ਤਨੌਲੀ ਦਾ। ਇਹ ਤਿੰਨੇ ਹੀ ਬੁਲਟ ਮੋਟਰਸਾਈਕਲ ਤੇ ਟ੍ਰਿਪਲ ਰਾਈਡਿੰਗ ਦੇ ਵਿੱਚ ਆ ਰਹੇ ਸੀਗੇ। ਜਦੋਂ ਮੁਲਾਜ਼ਮਾਂ ਨੇ ਇਹਨਾਂ ਨੂੰ ਰੋਕਿਆ ਤੇ ਉੱਥੇ ਇਹਨਾਂ ਦੀ ਮੈਨ ਹੈਂਡਲਿੰਗ ਹੋਈ ਆ ਔਰ ਉਹਦੇ ਵਿੱਚ ਇਮੀਡੀਏਟਲੀ ਜਦੋਂ ਸਾਡੇ ਮੁਲਾਜ਼ਮ ਨੇ ਸਾਡੇ ਨਾਲ ਗੱਲ ਕੀਤੀ, ਐਸਐਚਓ ਸਾਹਿਬ ਨਾਲ ਔਰ ਡੀਐਸਪੀ ਆਪਣੇ ਸਿਟੀ ਜੀ ਨਾਲ, ਇਮੀਡੀਏਟਲੀ ਇਹਨਾਂ ਨੇ ਐਕਸ਼ਨ ਕਰਦੇ ਹੋਏ ਉੱਤੇ ਐਫਆਈਆਰ ਦਰਜ ਹੋਈ ਹੈ ਔਰ ਇਹਨਾਂ ਵਿੱਚੋਂ ਇੱਕ ਬੰਦੇ ਨੂੰ ਅਰੈਸਟ ਕਰ ਲਿਆ ਔਰ ਦੋ ਬੰਦੇ ਜਿਹੜੇ ਹੈਗੇ ਆ, ਉਹ ਹਾਲੇ ਐਟ ਲਾਰਜ ਹੈਗੇ, ਉਹਨਾਂ ਨੂੰ ਵੀ ਜਲਦੀ ਫੜਾਂਗੇ। ਔਰ ਮੇਰੀ ਬੇਨਤੀ ਆ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜਾ ਵੀ ਕੋਈ ਇਹੋ ਜਿਹਾ ਹੁੱਲੜਬਾਜ਼ ਹੋਊਗਾ, ਉਹਨੂੰ ਸਖਤੀ ਨਾਲ ਨਜਿੱਠਿਆ ਜਾਊਗਾ ਔਰ ਉਹਦੀ ਇਹ ਨਹੀਂ ਹੈਗਾ ਵੀ ਮੁੜ ਕੇ ਕੰਪਰੋਮਾਈਜ਼ ਹੋ ਗਿਆ, ਆਹ ਹੋ ਗਿਆ, ਉਹਨੂੰ ਡੈਡ ਐਂਡ ਤੱਕ ਉਸ ਕੇਸ 'ਚ ਲਿਆ ਕੇ, ਕਿਉਂਕਿ ਹੁਣ ਬੀਐਨਐਸ ਦੇ ਵਿੱਚ ਐਫਆਈਆਰ ਦਰਜ ਆ ਔਰ ਜਿਹੜੀ ਇਹਦੀ ਪਨਿਸ਼ਮੈਂਟ ਹੈਗੀ ਆ ਔਰ ਪਹਿਲਾਂ ਨਾਲੋਂ ਉਹ ਜ਼ਿਆਦੀ ਹੈਗੀ ਆ।
ਸਰ, ਜਿਵੇਂ ਕਿ ਇਹ ਵੀ ਪਤਾ ਲੱਗਾ ਵੈਪਨ ਖੋਹਣ ਦੀ ਵੀ ਕੋਸ਼ਿਸ਼ ਕੀਤੀ, is it planned or incident?
ਨਹੀਂ ਨਹੀਂ, ਇਨਸੀਡੈਂਟ ਹੋਇਆ। ਜਿੱਦਾਂ ਉਹਨੂੰ ਰੋਕਦੇ ਸੀ, ਰੋਕਦੇ ਦੌਰਾਨ ਹੀ ਜਦੋਂ ਮੈਨ ਹੈਂਡਲਿੰਗ ਹੋਈ, ਵਰਦੀ ਫਟੀ ਔਰ ਉਹਦੇ ਵਿੱਚ ਦੌਰਾਨ ਹੀ ਉਹਦਾ ਜਿਹੜਾ ਪਾਇਆ ਹੋਇਆ ਪਿਸਟਲ ਸੀਗਾ, ਉਹਨੂੰ ਵੀ ਹੱਥ ਉਹਨੇ ਮਾਰਿਆ ਔਰ ਮੈਨ ਹੈਂਡਲਿੰਗ ਦੌਰਾਨ ਹੀ ਹੋਇਆ ਇਹ ਚੀਜ਼ ਔਰ ਬਰਦਾਸ਼ਤ ਨਹੀਂ ਹੋਊਗਾ ਬਿਲਕੁਲ ਇਹੋ ਜਿਹਾ ਜੋ ਬਦਤਮੀਜ਼ੀ ਕਰੂਗਾ ਕੋਈ। ਉਹ ਵੀ ਪਹਿਲਾਂ ਆਪ ਗਲਤ ਹੈ, ਤਿੰਨ ਬੰਦੇ ਮੋਟਰਸਾਈਕਲ ਤੇ ਹੈ, ਫਿਰ ਦੁਬਾਰਾ ਸਾਡੇ ਮੁਲਾਜ਼ਮ ਨਾਲ ਹੁੱਲੜਬਾਜ਼ੀ ਕਰ ਰਹੇ ਆ ਔਰ ਇੱਥੇ ਸਖਤ ਐਕਸ਼ਨ ਐਸਐਸਪੀ ਸਾਹਿਬ ਵੱਲੋਂ ਕਲੀਅਰ ਕੱਟ ਇਨਸਟਰਕਸ਼ਨਸ ਹੈਗੀਆਂ ਸਾਰਿਆਂ ਨੂੰ, ਜਿਹੜਾ ਵੀ ਬੰਦਾ ਕੋਈ ਮੁਲਾਜ਼ਮ ਦੇ ਨਾਲ ਗਲਤੀ ਕਰੂਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਜੇਕਰ ਹਾਂ ਸਾਡਾ ਮੁਲਾਜ਼ਮ ਕਿਤੇ ਮਿਸਬਿਹੇਵ ਹੋਇਆ, ਕੁਝ ਉਹਦੇ ਵੱਲੋਂ ਗਲਤੀ ਆ, ਤਾਂ ਇਮੀਡੀਏਟਲੀ ਸਾਡੇ ਧਿਆਨ 'ਚ ਲਿਆਓ, ਉਹ ਵੀ ਔਨ ਮੈਰਿਟ ਗੱਲ ਹੋਊਗੀ।
ਸਰ, ਇਹਨਾਂ ਧਾਰਾ ਕਿਹੜੀਆਂ ਕਿਹੜੀਆਂ ਲੱਗੀਆਂ ਹੋਈਆਂ?
ਉਹਦੇ 'ਚ ਜਿਹੜੀਆਂ ਹੈਗੀਆਂ ਆ 221, 132, 121 ਔਰ 304 ਬੀਐਨਐਸ।
ਸਰ, ਨਸ਼ਾ ਵਗੈਰਾ ਵੀ ਫੜਿਆ ਗਿਆ? ਕੋਈ ਪਹਿਲੇ?
ਨਹੀਂ ਜੀ, ਉਹਨਾਂ ਕੋਲ ਨਹੀਂ।
ਇਹਨਾਂ
ਕੇਸ ਪਹਿਲਾਂ ਵੀ ਕੋਈ ਚੱਲਦਾ ਕਿ ਪਹਿਲੀ ਵਾਰ ਇਹਨਾਂ ਪਹਿਲਾਂ ਕੇਸ?
ਨਹੀਂ, ਹਾਲੇ ਇਨਵੈਸਟੀਗੇਸ਼ਨ ਜਸਟ ਹੁਣੀ ਸਵੇਰੇ ਫੜਿਆ, ਹਾਲੇ ਇੱਕ ਬੰਦਾ ਫੜਿਆ, ਦੋ ਬਾਕੀ ਹੈਗੇ ਆ।
ਫੜਿਆ ਦਾ ਨਾਮ ਕੀ ਹੈ?
ਸੁਖਵੀਰ ਜੀ। ਜੀ।
ਸਰ, ਇਹਦਾ ਇੱਕ ਫੋਟੋ ਲਾ ਦਿਓ।